ਵਾਇਡੂ ਜੀ ਦਾ ਖਾਲਸਾ ਕੋ ਵਾਇਡੂ ਜੀ ਕੀ ਫਤਿਹ ਪਿਛਲੇ ਕਈ ਦਿਨਾਂ ਚ ਪੰਜਾਬ ਵਿੱਚ ਹੜ੍ਹਾਂ ਦੀ ਸਥਿਤੀ ਬਹੁਤ ਖਰਾਬ ਹੋਈ ਹੈ ਮੈਂ ਫਾਜ਼ਿਲਕਾ ਤੇ ਉਹ ਸਾਈਟ 'ਤੇ ਜਾ ਕੇ ਆਇਆ ਹਾਂ ਸੁਲਤਾਨਪੁਰ ਲੋਧੀ ਵੀ ਤੇ ਅਜਮਰ ਦਰਦਮ ਚ ਜਾ ਰਹੇ ਹਨ ਮੈਨੂੰ ਹੁਣੀ ਖਬਰ ਆਈ ਕਿ ਸ਼ਾਰਪੁਰ ਸਾਈਟ ਤੇ ਵੀ ਕਈ ਪਿੰਡਾਂ 'ਚ ਪਾਣੀ ਆ ਗਿਆ ਮੈਂ ਸਾਰੇ ਕਾਲੀ ਵਰਕਰਾਂ ਨੂੰ ਬੇਨਤੀ ਕਰਦਾ ਹਾਂ ਤੇ ਲੀਡਰਸ਼ਿਪ ਨੂੰ ਕਿ ਸਾਰੇ ਕੰਮ ਛੱਡ ਕੇ ਆਪਾਂ ਉੱਥੇ ਪਿੰਡਾਂ ਚਾਹੀਏ ਤੇ ਮਦਦ ਕਰੀਏ ਜਿਸ ਦੇ ਕਿਸੇ ਚੀਜ਼ ਦੀ ਲੋੜ ਹੈ ਜੇ ਮੈਨਪਾਰ ਦੀ ਲੋੜ ਹੈ ਜੇ ਉੱਥੇ ਕੋਈ ਡੀਜ਼ਲ ਦੀ ਲੋੜ ਹੈ ਜੇ ਉੱਥੇ ਕੋਈ ਰਾਸ਼ਨ ਦੀ ਲੋੜ ਹੈ ਜੇ ਕੋਈ ਟਰੈਕਟਰ ਦੀ ਲੋੜ ਹੈ ਜੇ ਕੋਈ ਜੀਸੀਬੀ ਦੀ ਲੋੜ ਹੈ ਆ ਸਾਜੀ ਦੇ ਜਿਹੜੇ ਹਲਕੇ ਵਿੱਚ ਜਿਹੜੇ ਜਿਹੜੇ ਵਰਕਰ ਹਲਕੀ ਚਾ ਸਮੱਸਿਆ ਨਾਲ ਦੇ ਸਾਰੇ ਹਲਕੇ ਉਹਦੇ سپورਟ ਤੇ ਉਹਨਾਂ ਤੇ ਆਜਣ ਤੇ ਜਿਹੜੀ ਅਸੀਂ ਸ਼ੋਮਨੀ ਕਾਲੀਦਲ ਨੇ 33 ਨੂੰ ਫਤਿਹ ਰੈਲੀਦਨ ਆ ਨਾ ਤੇ ਅਸੀਂ ਇਕੱਠ ਕਰ ਰਹੇ ਸੀ ਜਿੱਥੇ ਲੈਂਡ ਪੂਲਿੰਗ ਦੇ ਖਿਲਾਫ ਜਿਹੜੇ ਪੰਜਾਬ ਦੇ ਕਿਸਾਨੀ ਤੇ ਗਰੀਬ ਨੂੰ ਰੁੱਟਣ ਦਾ ਪ੍ਰੋਗਰਾਮ ਆਪਦਾ ਸੀ ਚੜ੍ਹੂਆਲੇ ਰਸੀ ਤੇ ਜਿਹੜੇ ਅਕਾਲੀ ਦਲ ਦੇ ਵਰਕਰਾਂ ਦੀ ਹਿੰਮਤ ਕਰਕੇ ਉਹਨਾਂ ਨੂੰ ਗੋਡੇ ਟੇਕਣੇ ਪਏ ਪੰਜਾਬ ਦੇ ਲੋਕਾਂ ਦੇ ਸਾਹਮਣੇ ਉਹਦੀ ਫਤਿਹ ਰੈਲੀ ਨੂੰ ਵੀ ਅਸੀਂ ਅੱਕੇ ਪੋਸਟਪੋਨ ਕਰ ਰਹੇ ਹਾਂ ਕਿਉਂਕਿ ਅੱਜ ਲੋੜ ਹੈ ਆਪਾਂ ਸਾਰੇ ਪਿੰਡਾਂ ਜਾ ਕੇ ਇਲਾਕਿਆਂ ਜਾ ਕੇ ਆਪਣੇ ਲੋਕਾਂ ਨੂੰ ਬਚਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਏ ਜੀ ਫਤਿਹ ਵਾਏ ਜੀ ਦਾ ਖਾਲਸਾ ਤੇ ਵਾਏ ਜੀ ਦੀ ਫਤਿਹ ਪਿਛਲੇ ਕਈ ਦਿਨਾਂ ਤੋਂ ਪੰਜਾਬ ਵਿੱਚ ਹੜ੍ਹਾਂ ਦੀ ਸਥਿਤੀ ਬਹੁਤ ਖਰਾਬ ਹੋਈ ਹੈ ਮੈਂ ਫਾਜ਼ਿਲਕਾ ਤੇ ਬੋਰ ਸਾਈਡ ਵੀ ਜਾ ਕੇ ਆਇਆ ਹਾਂ ਸੁਲਤਾਨਪੁਰ ਲੋਧੀ ਵੀ ਤੇ ਅਜ ਮੈਂ ਤਰੰਤ ਦਮ ਜਾ ਰਿਹਾ ਹਾਂ ਮੈਨੂੰ ਹੁਣੀ ਖਬਰ ਆਈ ਕਿ ਛਾਰਪੁਰ ਸਾਈਡ ਤੇ ਵੀ ਕਈ ਪਿੰਡਾਂ 'ਚ ਪਾਣੀ ਆ ਗਿਆ ਮੈਂ ਸਾਰੇ ਕਾਲੀ ਵਰਕਰਾਂ ਨੂੰ ਬੇਨਤੀ ਕਰਦਾ ਹਾਂ ਤੇ ਲੀਡਰਸ਼ਿਪ ਨੂੰ ਕਿ ਸਾਰੇ ਕੰਮ ਛੱਡ ਕੇ ਆਪਾਂ ਉੱਥੇ ਪਿੰਡਾਂ ਜਾਈਏ ਤੇ ਮਦਦ ਕਰੀਏ ਜੇ ਕਿਸੇ ਚੀਜ਼ ਦੀ ਲੋੜ ਹੈ ਜੇ ਮੈਨਪਾਰ ਦੀ ਲੋੜ ਹੈ ਜੇ ਉੱਥੇ ਕੋਈ ਡੀਜ਼ਲ ਦੀ ਲੋੜ ਹੈ ਜੇ ਉੱਥੇ ਕੋਈ ਰਾਸ਼ਨ ਦੀ ਲੋੜ ਹੈ ਜੇ ਕੋਈ ਟਰੈਕਟਰ ਦੀ ਲੋੜ ਹੈ ਜੇ ਕੋਈ ਜੀਸੀਬੀ ਦੀ ਲੋੜ ਹੈ ਆ ਸਾਜੀ ਦੀ ਜਿਹੜੇ ਹਲਕੇ ਵਿੱਚ ਜਿਹੜੇ ਜਿਹੜੇ ਵਰਕਰ ਹਲਕੇ ਚਾ ਸਮੱਸਿਆ ਨਾਲ ਦੇ ਸਾਰੇ ਹਲਕੇ ਉਹਦੇ ਸਪੋਰਟ ਤੇ ਉਹਨਾਂ ਤੇ ਆਜਣ ਤੇ ਜਿਹੜੀ ਅਸੀਂ ਸ਼ੋਮਨੀ ਕਾਲੀਦਲ ਨੇ 33 ਨੂੰ ਫਤਿਹ ਰੈਲੀ ਦਨ ਆ ਨਾ ਤੇ ਅਸੀਂ ਇਕੱਠ ਕਰ ਰਹੇ ਸੀ ਜਿੱਥੇ ਲੈਂਡ ਪੂਲਿੰਗ ਦੇ ਖਿਲਾਫ ਜਿਹੜੇ ਪੰਜਾਬ ਦੇ ਕਿਸਾਨੀ ਤੇ ਗਰੀਬ ਨੂੰ ਰੁੱਟਣ ਦਾ ਪ੍ਰੋਗਰਾਮ ਆਪਦਾ ਸੀ ਚੜੂਆਣਾ ਰਸੀ ਤੇ ਜਿਹੜੇ ਅਕਾਲੀ ਦਲ ਦੇ ਵਰਕਰਾਂ ਦੀ ਹਿੰਮਤ ਕਰਕੇ ਉਹਨਾਂ ਨੂੰ ਗੋਡੇ ਟੇਕਣੇ ਪਏ ਪੰਜਾਬ ਦੇ ਲੋਕਾਂ ਦੇ ਸਾਹਮਣੇ ਉਹਦੀ ਫਤਿਹ ਰੈਲੀ ਨੂੰ ਵੀ ਅਸੀਂ ਅੱਕੇ ਪੋਸਟਪੋਨ ਕਰ ਰਹੇ ਹਾਂ ਕਿਉਂਕਿ ਅੱਜ ਲੋੜ ਹੈ ਆਪਾਂ ਸਾਰੇ ਪਿੰਡਾਂ ਜਾ ਕੇ ਇਲਾਕਿਆਂ ਜਾ ਕੇ ਆਪਣੇ ਲੋਕਾਂ ਨੂੰ ਬਚਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ